ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਸਿੰਘ। ਅੱਜ ਗੱਲ ਕਰਦੇ ਹਾਂ ਪੰਜਾਬ ਦੇ ਉਸ ਮਹਾਨ ਯੋਧੇ ਦੀ, ਜਿਹੜਾ ਜਲਿਆਂਵਾਲੇ ਬਾਗ ਦੇ ਖੂਨੀ ਸਾਕੇ ਦਾ ਦਰਦ ਇੱਕੀ ਸਾਲ ਆਪਣੀ ਹਿੱਕ ਤੇ ਲੈ ਕੇ ਫਿਰਦਾ ਰਿਹਾ। ਅੰਤ ਲੰਡਨ ਦੀ ਧਰਤੀ ਤੇ ਪਹੁੰਚ ਗਿਆ। ਕੈਕਸਟਨ ਹਾਲ ਦੇ ਵਿੱਚ ਚਲਾਏ ਫੈਰਾਂ ਦਾ ਹਿਸਾਬ, ਕਿਹੜਾ ਫੈਰ ਕਿਹੜੇ ਗੋਰੇ ਦੇ ਕਿੱਥੇ ਲੱਗਿਆ, ਜਿਵੇਂ ਹਰਪਾਲ ਸਿੰਘ ਸ਼ਮਲੇ ਦੀ ਕਲਮ ਨੇ ਲਿਖਿਆ। ਦੱਸੀਂ ਖਾਂ ਮੇਵਾ ਸਿੰਘ ਜੀ ਪਾਲੀ ਵਾਲਿਆ, ਕਿਵੇਂ ਲਿਖਿਆ?
ਹੋ ਕਲਗੀਧਰ ਦਾ ਨਾਮ ਧਿਆ ਕੇ, ਪਿਸਟਲ ਸੱਜੇ ਹੱਥ ਉਠਾ ਕੇ।
ਓ ਘੋੜਾ ਦਬਤਾ ਗੁੱਸਾ ਖਾ ਕੇ ਊਧਮ ਸਿੰਘ ਦਲੇਰ ਨੇ।
ਦਿੱਤਾ ਪਾੜ ਵਲੈਤੀ ਬਿੱਲਾ ਜ਼ਖਮੀ ਬੱਬਰ ਸ਼ੇਰ ਨੇ।
ਓ ਪਹਿਲਾ ਫੈਰ ਟਿਕਾ ਕੇ ਮਾਰਿਆ, ਸੀਨਾ ਸਰ ਮਾਈਕਲ ਦਾ ਪਾੜਿਆ।
ਊਧਮ ਸਿੰਘ ਦਾ ਸੀਨਾ ਠਾਰਿਆ, ਉਹਦੀ ਨਿਕਲੀ ਲੇਰ ਨੇ।
ਆ ਦਿੱਤਾ ਫਾੜ ਵਲੈਤੀ ਬਿੱਲਾ ਜ਼ਖਮੀ ਬੱਬਰ ਸ਼ੇਰ ਨੇ।
ਦੂਜਾ ਫੈਰ ਵੀ ਉਹਦੇ ਜੜਿਆ, ਪਾਪੀ ਕਾਲ ਹਵਾਲੇ ਕਰਿਆ।
ਆ ਦਿੱਤਾ ਭੰਨ ਮੋਰਚਾ ਅੜਿਆ, ਮਾਂ ਦੇ ਪੁੱਤ ਦਲੇਰ ਨੇ।
ਦਿੱਤਾ ਪਾੜ ਵਲੈਤੀ ਬਿੱਲਾ ਜ਼ਖਮੀ ਬੱਬਰ ਸ਼ੇਰ ਨੇ।
ਆ ਤੀਜਾ ਫੈਰ ਜਦੋਂ ਸੀ ਕਰਤਾ, ਕੋਕਾ ਜੈਟ ਲੈਂਡ ਦੇ ਜੜਤਾ।
ਹੈਂਡੀਕੈਪ ਬਣਾ ਕੇ ਧਰਤਾ, ਹੰਝੂ ਰੱਤ ਦੇ ਕੇਰ ਨੇ।
ਆ ਦਿੱਤਾ ਪਾੜ ਵਲੈਤੀ ਬਿੱਲਾ ਜ਼ਖਮੀ ਬੱਬਰ ਸ਼ੇਰ ਨੇ।
ਚੌਥਾ ਫੈਰ ਸ਼ੂਕਦਾ ਜਾਵੇ।
ਵਾਹ ਜੀ ਬਾਬਾ ਜੀ।
ਚੌਥਾ ਫੈਰ ਸ਼ੂਕਦਾ ਜਾਵੇ, ਮੂਹਰੇ ਨੇਸਤਾ ਆ ਜਾਵੇ।
ਓਏ ਉਹਦੀ ਬੈਕ ਬੋਨ ਨਾ ਥਿਆਵੇ, ਤੋੜੇ ਮਣਕੇ ਢੇਰ ਨੇ।
ਦਿੱਤਾ ਪਾੜ ਵਲੈਤੀ ਬਿੱਲਾ ਜ਼ਖਮੀ ਬੱਬਰ ਸ਼ੇਰ ਨੇ।
ਉਹ ਕੀਤਾ ਪੰਜਵਾਂ ਫੈਰ ਨਿਆਰਾ, ਚੀਖਾਂ ਲਾਡ ਕਰਮਾਂ ਮਾਰਾ।
ਬਹੁਤ ਅੱਛੇ ਵੀ ਕੁਲਦੀਪ ਸਿੰਘ।
ਉਹ ਕੀਤਾ ਪੰਜਵਾਂ ਫੈਰ ਨਿਆਰਾ, ਚੀਖੇ ਲਾਡ ਕਰਮਾਂ ਮਾਰਾ।
ਕਰਤਾ ਸੱਜਾ ਹੱਥ ਨਕਾਰਾ, ਖੇਡੀ ਖੇਡ ਪਲੇਰ ਨੇ।
ਆ ਦਿੱਤਾ ਪਾੜ ਵਲੈਤੀ ਬਿੱਲਾ ਜ਼ਖਮੀ ਬੱਬਰ ਸ਼ੇਰ ਨੇ।
ਭਾਰਤ ਮਾਂ ਦਾ ਕਰਜ਼ ਚੁਕਾ ਕੇ, ਕਹਿੰਦਾ ਪਿਸਟਲ ਹਿੱਕ ਨੂੰ ਲਾ ਕੇ।
ਆ ਹੁਣ ਨਹੀਂ ਚੱਲਦਾ, ਫੜ ਲੋ ਆ ਕੇ, ਦਿੱਤੇ ਕਾਜ ਨਿਬੇੜ ਨੇ।
ਦਿੱਤਾ ਪਾੜ ਵਲੈਤੀ ਬਿੱਲਾ ਜ਼ਖਮੀ ਬੱਬਰ ਸ਼ੇਰ ਨੇ।
ਓ ਸ਼ਮਲੇ ਵਾਲਾ ਕਰੇ ਦੁਆਵਾਂ, ਐਸੇ ਪੁੱਤਰ ਜੰਮਣ ਮਾਵਾਂ।
ਲਿਖਦੇ ਜਦ ਅੰਬਰੀਂ ਸਿਰਨਾਮਾ, ਵੈਰੀ ਝੁਕਦੇ ਫੇਰ ਨੇ।
ਆ ਦਿੱਤਾ ਪਾੜ ਵਲੈਤੀ ਬਿੱਲਾ ਜ਼ਖਮੀ ਬੱਬਰ ਸ਼ੇਰ ਨੇ।
ਦਿੱਤਾ ਪਾੜ ਵਲੈਤੀ ਬਿੱਲਾ
ਜ਼ਖਮੀ ਬੱਬਰ ਸ਼ੇਰ ਨੇ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।